ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ।
ਇੱਕ ਉਹ
ਦੋਸਤੋ, ਅੱਜ ਦੀ ਵੀਡੀਓ ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਉਹ ਤਿੰਨ ਛੇ ਮਹੀਨੇ ਦੇ,
ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਤੁਸੀਂ ਜਾਨਵਰ ਵੇਖ ਰਹੇ ਆ ਸਕਰੀਨ ਤੇ, ਇਹ ਸਾਰੇ ਹੀ ਸੇਲ ਹੈ। ਆ ਇਹਨਾਂ ਦੇ ਵਿੱਚੋਂ ਤਿਲ ਹੈ,
ਦੋ ਥਣ ਦੋਲਾ ਦੋਲਾ, ਛੇ ਮਹੀਨਿਆਂ ਦੇ ਗੱਭ ਹੈ।
ਦੋਲੀ ਆ, ਦੋ ਥਾਣੀ ਚੱਲਦੇ ਆ, ਛੇ ਮਹੀਨਿਆਂ ਦੀ ਗੱਭਣ ਆ, ਦੋ ਥਾਣੀ ਚੱਲਦੇ ਆ ਇਹਦੇ। ਇੱਕ ਤੋਕੜ ਗੱਭਣ ਖੜੀ ਆ, ਵਿੱਚ ਸੂਈਆਂ ਹੈਗੀਆਂ, ਵਿੱਚ ਗੱਭਣਾ ਹੈਗੀਆਂ।
ਇਹਦਾ ਪੰਦਰਾਂ ਹਜ਼ਾਰ ਰੁਪਇਆ।
ਸਾਰਾ ਮਾਲ ਹੀ ਸੇਲ ਹੈ, ਵਿਕਾਊ ਆ। ਮਤਲਬ ਵਿੱਚ ਚੰਗੇ ਦੁੱਧ ਵਾਲੀਆਂ ਵਹਿੜਾਂ, ਇੱਧਰਲੀਆਂ ਸਾਰੀਆਂ ਚੰਗੇ ਦੁੱਧ ਵਾਲੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਿਓ,
ਸਤਿ ਸ੍ਰੀ ਅਕਾਲ ਜੀ। ਪ੍ਰਦੀਪ ਸਿੰਘ ਜੀ, ਪਿੰਡ ਖਾਈ, ਜ਼ਿਲ੍ਹਾ ਮੋਗਾ।
ਫੋਨ ਨੰਬਰ।
ਅਠਾਸੀ ਚਾਰ ਛਿਹੱਤਰ ਸੈਂਤੀ ਚਾਰ ਚੁਰਾਨਵੇਂ।
ਕਿੰਨਵਾਂ ਸੂਆ ਇਹਦਾ?
ਇਹ ਦੂਜੇ ਸੂਏ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਮਹੀਨਾ।
ਬੱਚਾ
ਬੱਚਾ
ਜਿਹੜਾ ਦੁੱਧ ਚੋ ਲੈਣਾ, ਜੋਖ ਲੈਣਾ ਕੰਡੇ ਤੇ,
ਅਠਾਰਾਂ ਅਠਾਰਾਂ ਲੀਟਰ ਤਿਆਰ ਹੈ ਜੀ।
ਜਾਇਜ਼ ਜਿਹਾ ਮੁੱਲ।
ਨੱਬੇ ਹਜ਼ਾਰ ਜੀ।
ਠੀਕ ਆ ਦੋਸਤੋ, ਅਠਾਰਾਂ ਬਾਈ ਦਸ ਦਾ ਤਿਆਰ ਹੈ, ਮਹੀਨੇ ਦੀ ਸੂਈ ਆ, ਮਗਰੇ ਦੇ ਵੱਛਾ। ਚੋ ਕੇ ਤੁਸੀਂ ਵੇਖਣੀ ਆ, ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ। ਮੁੱਲ ਵੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਇਹ ਇੱਕ ਨੰਬਰ ਵੈੜ ਤੁਸੀਂ ਸਕਰੀਨ ਤੇ ਵੇਖ ਰਹੇ ਆ। ਫੋਨ ਤੁਹਾਨੂੰ ਤੇ ਸਮਾਂ ਤੁਹਾਨੂੰ ਵਿਖਾ ਦੇਣਾ, ਡੇਢ ਵੱਜ ਗਿਆ, ਇੱਕ ਵੱਜ ਕੇ ਇਕੱਤੀ ਮਿੰਟ ਤੇ ਵੀਡੀਓ ਬਣਾ ਰਹੇ ਆ। ਆ ਥਣ ਵੇਖ ਲਓ, ਹੱਥ ਦੀ ਚਵਾਈ ਵਾਲੇ ਥਣ, ਅਠਾਰਾਂ ਕਿਲੋ ਤਿਆਰ ਹੈ। ਦੋ ਨੰਬਰ ਬਾਈ,
ਇਹਦੇ ਥੱਲੇ ਤੀਹ ਲੀਟਰ ਦੁੱਧ ਤਿਆਰ ਹੈ ਜੀ, ਮਗਰ ਬੱਚਾ। ਮੁੱਲ ਇਹਦਾ ਡੇਢ ਲੱਖ।
ਸਮਾਂ ਸੂਈ ਨੂੰ
ਮਹੀਨਾ ਹੋ ਗਿਆ ਜੀ।
ਇਹਨੂੰ ਵੀ ਮਹੀਨਾ ਹੋ ਗਿਆ। ਮੁੱਲ ਇਹਦਾ ਡੇਢ ਲੱਖ, ਤੀਹ ਕਿਲੋ ਦੁੱਧ ਤਿਆਰ ਹੈ। ਇੱਕ ਨੰਬਰ ਥੱਲੇ ਬਾਈ ਕਹਿੰਦਾ ਅਠਾਰਾਂ ਤਿਆਰ ਆ, ਦੋ ਨੰਬਰ ਥੱਲੇ ਤੀਹ ਤਿਆਰ ਆ। ਮਹੀਨੇ ਦੀ ਇੱਕ ਨੰਬਰ ਸੂਈ ਆ, ਮਹੀਨੇ ਦੀ ਦੋ ਨੰਬਰ ਸੂਈ ਆ। ਇਹਨਾਂ ਦੇ ਬੱਚੇ ਠੀਕ ਆ, ਬਾਈ ਕਹਿੰਦਾ ਉਧਰ ਆ ਇਹਨਾਂ ਦੇ ਬੱਚੇ।
ਉਧਰ
ਤੀਹ ਬੱਚਾ, ਦੋਵਾਂ ਪਹਿਲੀਆਂ ਵਹਿੜਾਂ ਥੱਲੇ ਬੱਚੇ ਆ।
ਬੱਚਾ ਇਹਦੇ ਮਗਰ।
ਡੇਢ ਲੱਖ ਮੁੱਲ ਇਹਦਾ, ਇਹਦਾ ਮੁੱਲ ਡੇਢ ਲੱਖ ਹੈ।
ਹਾਂਜੀ,
ਇੱਕ ਨੰਬਰ ਦਾ ਨੱਬੇ ਆ, ਦੋ ਦਾ ਡੇਢ ਲੱਖ ਹੈ। ਵਹਿੜ ਐਚ ਐਫ ਨਸਲ ਦੀ ਆ, ਹਵਾਨਾ ਸਾਰੀਆਂ ਸਾਰਾ ਬਰੀਕ ਬਰੀਕ ਵੇਨਸ ਨਾਲ ਭਰਿਆ ਪਿਆ। ਐਚ ਐਫ ਨਸਲ ਦੀ ਪੂਰੀ ਵੱਡੀ ਫੁੱਲ ਕੱਦ ਕਾਠ ਵਾਲੀ ਵਹਿੜ ਆ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਤੀਹ ਕਿਲੋ ਦੁੱਧ ਤਿਆਰ ਆ, ਡੇਢ ਲੱਖ ਇਹਦਾ ਮੁੱਲ ਆ। ਪਰ ਵਹਿੜ ਵੱਡੀ ਬਹੁਤ ਆ, ਵਹਿੜਾਂ ਤਾਂ ਸਾਰੀਆਂ ਹੀ ਵੱਡੀਆਂ ਆ। ਇੱਕ ਨੰਬਰ ਥੋੜ੍ਹੀ ਜਿਹੀ ਦਰਮਿਆਨੀ ਆ ਉਹਨਾਂ ਦੇ ਹਿਸਾਬ ਨਾਲ, ਦੂਜੀਆਂ ਤਾਂ ਸਾਰੀਆਂ ਹੀ ਵੱਡੀਆਂ। ਬਾਕੀ ਤੁਸੀਂ ਆ ਕੇ ਆਪਦੀਆਂ ਅੱਖਾਂ ਨਾਲ ਵੇਖ ਹੀ ਲੈਣੀਆਂ। ਤਿੰਨ ਨੰਬਰ ਬਾਈ,
ਇਹਦੇ ਥੱਲੇ ਵੀਹ ਕਿਲੋ ਤਿਆਰ ਹੈ ਜੀ, ਮਗਰ ਬੱਚੀ ਹੈ।
ਸਮਾਂ, ਦੁੱਧ ਆ, ਮੁੱਲ
ਮਹੀਨਾ ਹੀ ਇਹਨੂੰ ਹੋ ਗਿਆ ਸੀ। ਇੱਕ ਲੱਖ ਰੁਪਏ।
ਇਹਦੇ ਥੱਲੇ ਵੀਹ ਕਿਲੋ ਆ, ਮਗਰ ਇਹਦੇ ਵੱਛੀ ਆ। ਇਹਨੂੰ ਹੋ ਗਿਆ ਮਹੀਨਾ ਸੂਈ ਨੂੰ। ਬੱਚੇ ਬਾਈ ਦੇ ਉਧਰ ਦੂਜੇ ਬਰਾਂਡੇ 'ਚ ਆ, ਇੱਥੇ ਜਗ੍ਹਾ ਉਨੀ ਕੀ ਆ, ਸਾਰੇ ਇਕੱਲੇ ਜਾਨਵਰ ਵੱਡੇ ਹੀ ਆ। ਵੀਹ ਕਿਲੋ ਦੁੱਧ, ਲੱਖ ਰੁਪਈਆ ਮੁੱਲ। ਵਹਿੜ ਇਹ ਵੀ ਵੱਡੀ ਆ, ਇਹਦੇ ਥੱਲੇ ਤੀਹ ਕਿਲੋ ਆ, ਇਹਦੇ ਥੱਲੇ ਵੀਹ ਕਿਲੋ ਆ। ਪੂਰੀਆਂ ਵੱਡੇ ਕੱਦ ਕਾਠ ਵਾਲੀਆਂ, ਫੁੱਲ ਵਜਨ ਵਾਲੀਆਂ ਵਹਿੜਾਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹਨਾਂ ਦੇ ਵਿੱਚੋਂ ਨਿੱਕੀ ਜੀ ਮਰੀ ਹੰਬੀ ਜੀ ਨਹੀਂ ਕੋਈ ਵੀ, ਬਾਕੀ ਦੁੱਧ ਚੰਗੇ ਵਾਲੀਆਂ ਵੱਡੀਆਂ ਹੀ ਹੋਣੀਆਂ। ਅੱਗੇ ਆ ਜਾ ਬਈ ਚਾਰ ਨੰਬਰ ਤੇ। ਇਹਦਾ ਦੁੱਧ?
ਇਹਨੂੰ ਵੀਹ ਦਿਨ ਹੋਏ ਸੂਈ ਨੂੰ।
ਮਗਰ?
ਵੱਛੀ।
ਦੁੱਧ?
ਚੌਂਤੀ ਕਿਲੋ ਤਿਆਰ ਆ, ਸਤਾਰਾਂ ਕਿਲੋ ਡੰਗ ਦਾ।
ਮੁੱਲ?
ਇੱਕ ਨੱਬੇ।
ਮੁੱਲ ਇਹਦਾ ਇੱਕ ਨੱਬੇ ਆ। ਸਤਾਰਾਂ ਕਿਲੋ ਤੜਕੇ, ਸਤਾਰਾਂ ਕਿਲੋ ਆਥਣੇ, ਚੌਂਤੀ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਵੀਹਾਂ ਦਿਨਾਂ ਦਾ ਸੂਆ ਤੇ ਮਗਰ ਇਹਦੇ ਹੈਗੀ ਆ ਵੱਛੀ। ਦੋ ਨੰਬਰ ਮਗਰ, ਤਿੰਨ ਨੰਬਰ ਮਗਰੀ ਵੱਛੀ, ਚਾਰ ਨੰਬਰ ਮਗਰੀ ਵੱਛੀ। ਪਹਿਲੀਆਂ ਦੋਵਾਂ ਮਹਿੜਾਂ ਦੇ ਮਗਰ ਵੱਛੇ ਆ, ਤਿੰਨ ਨੰਬਰ ਚਾਰ ਨੰਬਰ ਦੋਵਾਂ ਦੇ ਮਗਰ ਵੱਛੀਆਂ। ਇਹਦੇ ਥੱਲੇ ਚੌਂਤੀ ਕਿਲੋ ਦੁੱਧ ਹੈ ਆ ਜਿਹੜੀ ਤੁਸੀਂ ਚਾਰ ਨੰਬਰ ਵੇਖ ਰਹੇ ਆ ਸਕਰੀਨ ਤੇ। ਇੱਕ ਲੱਖ ਨੱਬੇ ਹਜ਼ਾਰ ਮੁੱਲ ਚਾਰ ਨੰਬਰ ਦਾ, ਚੌਂਤੀ ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ, ਦੋ ਟਾਈਮ ਚੋ ਲਓ, ਚਾਰ ਟਾਈਮ ਚੋ ਲਓ। ਦੋ ਤਿੰਨ ਨੰਬਰ ਥੱਲੇ ਵੀਹ ਕਿਲੋ ਹੈ, ਦੋ ਨੰਬਰ ਥੱਲੇ ਤੀਹ ਕਿਲੋ ਹੈ, ਇੱਕ ਨੰਬਰ ਥੱਲੇ ਅਠਾਰਾਂ ਕਿਲੋ ਹੈ। ਪੰਜ ਨੰਬਰ ਬਾਈ।
ਇਹ ਵੀ ਤੋਕੜ ਹੈ, ਇਹਦੇ ਬੱਚਾ ਸੀ ਮਰ ਗਿਆ।
ਠੀਕ ਹੈ।
ਟੀਕਾ ਇਹਦੇ ਭਰਾਈ ਨੂੰ ਮਹੀਨਾ ਕੀ ਹੋਇਆ।
ਦੁੱਧ?
ਦੁੱਧ ਇਹਦੇ ਥੱਲੇ ਬਾਰਾਂ ਕਿਲੋ ਆ, ਛੇ ਕਿਲੋ ਡੰਗ ਦਾ।
ਮੁੱਲ?
ਮੁੱਲ ਇਹਦਾ ਸੱਤਰ ਹਜ਼ਾਰ ਰੁਪਇਆ।
ਮੁੱਲ ਇਹਦਾ ਸੱਤਰ ਹਜ਼ਾਰ। ਬੱਚਾ ਇਹਦਾ ਮਰ ਗਿਆ ਸੀ, ਮਹੀਨਾ ਕੁ ਹੋ ਗਿਆ ਟੀਕਾ ਧਰਾਏ ਨੂੰ। ਸੱਤਰ ਹਜ਼ਾਰ ਮੁੱਲ, ਬਾਰਾਂ ਕਿਲੋ ਦੁੱਧ ਹੈ ਜਿਹੜਾ ਤੁਸੀਂ ਚੋ ਲੈਣਾ। ਥਣ ਸੋਹਣੇ ਆ, ਐਚ ਐਫ ਨਸਲ ਦੀ, ਪਹਿਲਾ ਸੂਆ, ਦੋ ਦੰਦ ਵੈੜ। ਅੱਗੇ ਬਾਈ।
ਪਹਿਲਣ ਬੈਠ ਆ ਵੀ।
ਸੂਈ ਵੀ ਉਹ ਵੀ?
ਹਾਂ, ਬਾਈ ਲੀਟਰ ਤਿਆਰ ਹੈ।
ਦੁੱਧ? ਸਮਾਂ ਸੂਈ ਨੂੰ?
ਵੀਹ ਦਿਨ ਪੱਚੀ ਉਹਨੂੰ ਹੋ ਗਏ।
ਮਗਰ?
ਵੱਛੀ।
ਮੁੱਲ?
ਇੱਕ ਵੀਹ।
ਬਾਈ ਲੀਟਰ ਤਿਆਰ ਆ ਆਹ ਵੈੜ ਥੱਲੇ, ਇੱਕ ਸਵਾ ਲੱਖ ਮੁੱਲ ਇਹਦਾ, ਵੀਹ ਪੱਚੀ ਦਿਨ ਦਾ ਸੂਆ, ਮਗਰ ਇਹਦੇ ਵੀ ਵੱਛੀ ਆ। ਇਹ ਸਾਰੀਆਂ ਵੱਡੀਆਂ ਵੱਡੀਆਂ ਚੰਗੇ, ਇਹਨੂੰ ਘੁਮਾ ਦੇ, ਵੱਡੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ।
ਇਹਦਾ ਮੂੰਹ ਨਾ ਦਿਖਾ ਦੇ ਫਿਰ ਮੂੰਹ।
ਬਾਈ ਕਹਿੰਦਾ ਪੰਜ ਨੰਬਰ ਦਾ ਮੂੰਹ ਜਿਹਾ ਵਿਖਾ ਦੇ ਤੇ ਆਪਾਂ ਛੇ ਨੰਬਰ ਦਾ ਸੱਚ। ਤੇ ਆਹ ਲਓ ਮੂੰਹ ਵੇਖ ਲਓ, ਪੂਰੀ ਵੱਡੀ ਵਹਿੜ, ਬਾਈ ਕਿਲੋ ਦੁੱਧ ਇਹਦੇ ਥੱਲੇ ਹੈਗਾ, ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੈਗਾ, ਚੌਂਤੀ ਕਿਲੋ ਦੁੱਧ ਇਹਦੇ ਥੱਲੇ ਹੈਗਾ, ਵੀਹ ਕਿਲੋ ਦੁੱਧ ਇਹਦੇ ਥੱਲੇ ਹੈਗਾ, ਤੀਹ ਕਿਲੋ ਦੁੱਧ ਇਹਦੇ ਥੱਲੇ ਹੈਗਾ, ਅਠਾਰਾਂ ਕਿਲੋ ਦੁੱਧ। ਸਾਰੀਆਂ ਵੱਡੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ, ਤਿੰਨਾਂ ਦੇ ਮਗਰ ਵੱਛੀਆਂ, ਦੋਵਾਂ ਦੇ ਮਗਰ ਵੱਛੇ ਆ। ਤੇ ਜਿਹੜੀ ਉਹ ਤੁਸੀਂ ਪੰਜ ਨੰਬਰ ਤੇ ਵੇਖੀ ਆ, ਉਹਦੇ ਮਗਰ ਬੱਚਾ ਹੈ ਨਹੀਂ, ਬੱਚਾ ਵੱਛਾ ਸੀ ਉਹ ਮਰ ਗਿਆ ਇਹਦੇ।
ਆਹ ਦੋਨੇ ਬੱਚਿਆਂ ਦੀ ਸੇਲ ਤੇ ਆ।
ਠੀਕ ਹੈ।
ਉਹਦਾ ਦਸ ਹਜ਼ਾਰ, ਇਹਦਾ ਅੱਠ ਹਜ਼ਾਰ ਛੋਟੀ ਦਾ।
ਉਹਦਾ ਦਸ ਹਜ਼ਾਰ ਮੁੱਲ, ਇਹਦਾ ਅੱਠ ਹਜ਼ਾਰ ਮੁੱਲ। ਠੀਕ ਹੈ ਜੀ।
ਤੇ ਆਹ ਦੌਲਤ ਗਾਂ ਛੇ ਮਹੀਨਿਆਂ ਦੀ ਗੱਭਣ।
ਆਹ ਦੁੱਲ ਗਾਂ ਦੋ ਥਣ ਹੀ ਚੱਲਦੇ, ਮਤਲਬ ਦੋ ਥਣ ਨਹੀਂ ਚੱਲਦੇ ਇਹਦੇ, ਛੇਆਂ ਦੀ ਗੱਭਣ, ਦੁੱਧੋਂ ਛੱਡੀ ਵੀ ਇਹ।
ਹਾਂ, ਇਹ ਦੁੱਧ ਦੁੱਧ ਛੱਡੀ ਵੀ ਹੈ।
ਕਿੰਨੇ ਦੀ?
ਇਹ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਦੋ ਥਣ ਚੱਲਦੇ ਆ ਤੇ ਦੋ ਨਹੀਂ ਚੱਲਦੇ, ਇੱਕ ਸਾਈਡ ਦੇ ਮੂਹਰਲਾ ਤੇ ਮਗਰਲਾ ਥਣ ਚੱਲਦੇ ਆ। ਆਹ ਦੇ ਦੇਣੀ ਆ ਦਸ ਹਜ਼ਾਰ ਦੀ। ਕਿੰਨੀ ਕੁ ਉਮਰ ਹੋਊ ਇਹਦੀ ਬਾਈ?
ਕਿੰਨੇ ਚਿਰ ਦੀ ਹੋ? ਸੱਤ ਅੱਠ।
ਸੱਤਾਂ ਅੱਠਾਂ ਮਹੀਨਿਆਂ ਦੀ ਇਹ ਵੱਛੀ ਆ, ਦਸ ਹਜ਼ਾਰ ਦੀ ਦੇ ਦੇਣੀ ਆ। ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ?
ਇਹਦੇ ਨਾਲ ਥੱਲੇ ਸੀਗਾ ਵੀਹ ਲੀਟਰ।
ਠੀਕ ਹੈ। ਬਾਕੀ ਤੁਹਾਨੂੰ ਪਤਾ ਹੀ ਆ, ਜਾਨਵਰ ਸਾਰੇ ਵੱਧ ਦੁੱਧ ਵਾਲੀ ਆ ਤੇ ਇਹ ਵੀ ਵੱਧ ਦੁੱਧ ਵਾਲੀ, ਉਹਦੀ ਮਾਂ ਵੇਚਤੀ ਬਾਈ ਨੇ। ਤੇ ਇਹ ਬੱਚਾ ਵੀ ਸੇਲ ਆ, ਇੱਕ ਪਰੇ ਬੱਚੀ ਉਹ ਵੀ ਸੇਲ ਆ। ਤੇ ਆ ਸਾਰੀਆਂ ਵੱਡੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ, ਜੇ ਕੋਈ ਭੈਣ ਭਰਾ ਵੀਹ ਕਿੱਲੋ ਦੁੱਧ ਤਿਆਰ ਵਾਲੀ ਵਹਿੜ ਲੈਣ ਵਾਲਾ ਚਾਹਵਾਨ ਹੋਵੇ, ਤੀਹ ਕਿੱਲੋ ਤਿਆਰ ਲੈਣ ਦਾ ਚਾਹਵਾਨ ਹੋਵੇ, ਇਹਦੇ ਥੱਲੇ ਤਾਂ ਚੌਂਤੀ ਕਿੱਲੋ ਤਿਆਰ ਹੈ, ਉਹਦੇ ਥੱਲੇ ਬਾਈ ਕਿੱਲੋ, ਇਹਦੇ ਥੱਲੇ ਬਾਰਾਂ ਕਿੱਲੋ, ਇੱਕ ਨੰਬਰ ਥੱਲੇ ਅਠਾਰਾਂ ਕਿੱਲੋ ਆ। ਜਿੰਨਾ ਦੁੱਧ ਦੱਸਿਆ ਬਾਈ ਕਹਿੰਦਾ ਤਿਆਰ ਹੋਊ, ਭਾਵੇਂ ਚਾਰ ਟਾਈਮ ਚੋ ਲਿਓ। ਫੋਨ ਨੰਬਰ ਸਕਰੀਨ ਤੇ। ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।